ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਭਾਵੇਂ ਦੇਖ ਲਵੋ ਅਜਮਾ ਕੇ ਮੇਰਾ ਸਤਿਗੁਰੂ ਗਰੀਬਾਂ ਦਾ, ਇਹ ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਵੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਮੁੱਢ ਤੋਂ ਯਾਰ ਗਰੀਬਾਂ ਦਾ। ਭਾਵੇਂ ਵੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਮੁੱਢ ਤੋਂ ਯਾਰ ਗਰੀਬਾਂ ਦਾ।
ਮਾਲਕ ਭਾਗੋ ਦੇ ਛੱਡ ਕੇ ਪੂੜੇ, ਮਾਲਕ ਭਾਗੋ ਦੇ ਛੱਡ ਕੇ ਪੂੜੇ,
ਮਾਲਕ ਭਾਗੋ ਦੇ ਛੱਡ ਕੇ ਪੂੜੇ, ਮਾਲਕ ਭਾਗੋ ਦੇ ਛੱਡ ਕੇ ਪੂੜੇ।
ਲੈ ਗਿਆ ਲਾਲੋ ਘਰ ਜਾ ਕੇ ਜੀ, ਇਹ ਤਾਂ ਮੁੱਢ ਤੋਂ ਯਾਰ ਗਰੀਬਾਂ ਦਾ, ਮੁੱਢ ਤੋਂ ਯਾਰ ਗਰੀਬਾਂ ਦਾ।
ਭਾਵੇਂ ਵੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਮੁੱਢ ਤੋਂ ਯਾਰ ਗਰੀਬਾਂ ਦਾ।
ਦੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਮਾਲਕ ਭਾਗੋ ਦੇ ਛੱਡ ਕੇ ਪੂੜੇ, ਮਾਲਕ ਭਾਗੋ ਦੇ ਛੱਡ ਕੇ ਪੂੜੇ,
ਮਾਲਕ ਭਾਗੋ ਦੇ ਛੱਡ ਕੇ ਪੂੜੇ, ਮਾਲਕ ਭਾਗੋ ਦੇ ਛੱਡ ਕੇ ਪੂੜੇ।
ਬਹਿ ਗਿਆ ਲਾਲੋ ਘਰ ਜਾ ਕੇ, ਤਾਂ ਪਹਿਲਾਂ ਤੋਂ ਯਾਰ ਗਰੀਬਾਂ ਦਾ, ਇਹ ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਭਾਵੇਂ ਵੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਇਹ ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਪਰਮ ਸਤਿਕਾਰਯੋਗ ਗੁਰਾਂ ਕੀ ਸੱਜੀ ਨਿਵਾਜੀ।
ਮੈਂ ਤੁਹਾਨੂੰ ਦੱਸ ਦਿੰਦਾ ਉਹਦਾ ਹੁਲੀਆ ਕਿਹੋ ਜਿਹਾ ਕਿਹੋ ਜਿਹਾ। ਭਲੀ ਸੁਆਵੀ ਛਪਰੀ ਜਾ ਮਹਿ ਗੁਣ ਗਾਏ, ਕਿਤਹੀ ਕਾਮ ਨ ਤੌਲਾ ਜਿਤ ਹਰ ਵਿਸ।
ਸੱਚੇ ਪਾਤਸ਼ਾਹ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ,
ਚਿਰ ਹੋ ਗਿਆ ਦਰਸ਼ਨ ਦੇਖੇ ਨੂੰ, ਹੋ ਗਿਆ ਦਰਸ਼ਨ ਦੇਖੇ ਨੂੰ, ਹੋ ਗਿਆ ਦਰਸ਼ਨ ਦੇਖੇ ਨੂੰ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ।
ਦਰਸ਼ਨ ਦੇਖੇ ਨੂੰ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ।
ਜੀ ਮੈਂ ਆਸਾਂ ਕਰ ਕਰ ਜੀਵਾਂ, ਆਸਾਂ ਕਰ ਕਰ ਜੀਵਾਂ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ,
ਮੈਂ ਆਸਾਂ ਕਰ ਕਰ ਜੀਵਾਂ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ,
ਚਿਰ
ਚਿਰ ਹੋ ਗਿਆ।
ਹੋ ਗਿਆ ਦਰਸ਼ਨ ਦੇਖੇ ਨੂੰ। ਮੈਂ ਆਸਾਂ ਕਰ ਕਰ ਜੀਵਾਂ, ਚਿਰ ਹੋ ਗਿਆ ਦਰਸ਼ਨ,
ਆਸਾਂ ਕਰ ਕਰ ਜੀਵਾ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ।
ਹੋ ਗਿਆ ਦਰਸ਼ਨ ਦੇਖੇ ਨੂੰ।
ਭਗਤ ਰਵਿਦਾਸ ਜੀ ਕਹਿੰਦੇ, ਹਮ ਸਰ ਦੀਨ ਦਿਆਲ।
ਦਾ ਛਕਿਆ, ਉਹਦੇ ਚ ਆਨੰਦ ਪਤਾ ਕਿੰਨਾ ਕੁ ਹੈ ਜੀ। ਟੁਕੜੇ ਭਲੇ ਫਕੀਰਾਂ ਦੇ, ਟੁਕੜੇ ਭਲੇ ਫਕੀਰਾਂ ਦੇ,
ਟੁਕੜੇ ਭਲੇ ਫਕੀਰਾਂ ਦੇ, ਟੁਕੜੇ ਭਲੇ ਫਕੀਰਾਂ ਦੇ,
ਫਕੀਰਾਂ ਦੇ,
ਟੁਕੜੇ ਭਲੇ ਫਕੀਰਾਂ ਦੇ।
ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ, ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ,
ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ।
ਟੁਕੜੇ ਭਲੇ ਫਕੀਰਾਂ, ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ।
ਟੁਕੜੇ ਭਲੇ ਫਕੀਰਾਂ ਦੇ, ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ।
ਦੇ ਹਲਵਿਆਂ ਨਾਲੋਂ ਟੁਕੜੇ ਭਲੇ।
ਭਾਈ ਬਾਲੇ ਨੂੰ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਦੇਖ ਤਾਂ ਸਹੀ, ਪ੍ਰਸ਼ਾਦਾ ਛਕ ਕੇ ਸੱਚੇ ਪਾਤਸ਼ਾਹ ਇਹ ਤਾਂ ਟੁੱਟਦਾ ਵੀ ਨਹੀਂ ਹੈ ਤੇ ਮੁਖ ਵਿੱਚ ਕਿਵੇਂ ਪਾਵਾਂਗੇ? ਭਾਈ ਮਰਦਾਨਿਆ ਤੂੰ ਦੇਖ, ਇਹ ਭਾਈ ਲਾਲੋ ਦਾ ਇੱਕ ਸੱਚਾ ਤੇ ਸੁੱਚਾ ਜਿਹੜਾ ਨਾ ਫੁੱਲਾਂ ਦਾ ਚਿਮਨ ਬਣਿਆ ਹੋਇਆ ਹੈ, ਇਹਦੇ ਵਿੱਚ ਨਿਸ਼ਰਦਕ ਪੈਰ ਪਾ ਕੇ ਕਿਤੇ ਖਰਾਬ ਨਾ ਕਰਦੀ। ਦੇਖੀ ਭਾਈ ਲਾਲੋ ਦੇ ਅੰਦਰ ਬੜੀ ਸ਼ਰਧਾ ਹੈ। ਔਖੇ ਸੌਖੇ ਭਾਈ ਮਰਦਾਨੇ ਨੇ ਉਹ ਕੋਧਰੇ ਦੀ ਰੋਟੀ ਚੁੱਕੀ, ਇੱਕ ਗਰਾਸ ਉਹਦੇ ਵਿੱਚ ਤੋੜਿਆ, ਜਿਹਨੂੰ ਬੁਰਕੀ ਕਹਿ ਦਿੰਦੇ ਹਾਂ ਆਪਾਂ। ਇੱਕ ਬੁਰਕੀ ਤੋੜੀ, ਗਰਾਸ ਤੋੜਿਆ। ਭਾਈ ਮਰਦਾਨਾ ਜੀ ਨੇ ਮੁਖ ਵਿੱਚ ਪਾਇਆ ਸਤਕਰਤਾਰ ਕਹਿ ਕੇ। ਜਦੋਂ ਭਾਈ ਮਰਦਾਨਾ ਜੀ ਨੇ ਮੁਖ ਵਿੱਚ ਪਾਇਆ, ਉਹਦੇ ਵਿੱਚੋਂ ਸਵਾਦ ਕਿਹੋ ਜਿਹਾ ਆਇਆ? ਸੰਤਨ ਕਾ ਦਾਨਾ ਰੂਖਾ ਸਰਬ ਨਿਧਾਨ, ਗ੍ਰਹਿ ਸਾਕਤ ਪ੍ਰਕਾਰ ਤੇ ਵਿਖੂ ਸਮਾਨ। ਕਹਿੰਦੇ ਛੱਤੀ ਪ੍ਰਕਾਰ ਦਾ, ਜਿਹੋ ਜਿਹਾ ਛੱਤੀ ਪ੍ਰਕਾਰ ਦਾ ਭੋਜਨ ਛਕ ਕੇ ਆਨੰਦ ਆਉਂਦਾ ਹੈ, ਤੇ ਅੱਜ ਭਾਈ ਮਰਦਾਨੇ ਨੂੰ ਇਹੋ ਜਿਹਾ ਆਨੰਦ ਆਇਆ। ਤੇ ਬਸ ਫਿਰ ਦੋ ਹੀ ਮਿੰਟ ਲਾਏ ਸਾਰਾ ਪ੍ਰਸ਼ਾਦਾ ਛਕਣ ਵਾਸਤੇ। ਫੇਰ ਦੇਖਦਾ ਭਾਈ ਲਾਲੋ, ਓਏ ਹੋਰ ਲਿਆ ਦੇ ਪ੍ਰਸ਼ਾਦਾ, ਇਹਦੇ ਵਿੱਚ ਤਾਂ ਆਨੰਦ ਹੀ ਬੜਾ ਹੈ। ਕਿਉਂ ਆਨੰਦ? ਕਿਉਂਕਿ ਭਾਈ ਲਾਲੋ ਦੇ ਦਸੇ ਨੌਹਾਂ ਦੀ ਕਿਰਤ ਦਾ ਭੋਜਨ ਸੀ, ਬੜਾ ਉਹਦੇ ਵਿੱਚੋਂ ਦੁੱਧ ਵਰਗਾ ਜਿਹੜਾ ਉਹ ਐਸਾ ਆਨੰਦ ਆਇਆ। ਭਾਈ ਮਰਦਾਨਾ ਜੀ ਛਕ ਕੇ ਪ੍ਰਸਾਦਾ ਚੱਕ ਕੇ ਰਬਾਬ ਵਜਾਉਣ ਲੱਗ ਗਏ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ ਕੀ ਹੋ ਗਿਆ? ਸੱਚੇ ਪਾਤਸ਼ਾਹ ਇਹਦੇ ਵਿੱਚੋਂ ਤਾਂ ਬਹੁਤਾ ਜ਼ਿਆਦਾ ਆਨੰਦ ਆਇਆ। ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਿਆ ਤੂੰ ਕਹਿੰਦਾ ਸੀ ਸੁੱਕੀ ਹੋਈ ਰੋਟੀ ਹੈ। ਨਹੀਂ ਸੱਚੇ ਪਾਤਸ਼ਾਹ, ਮੈਨੂੰ ਨਹੀਂ ਸੀ ਪਤਾ। ਭਾਈ ਲਾਲੋ ਤੇ ਇੰਨੀ ਕਿਰਪਾ ਹੈ। ਮਹਾਰਾਜ ਜੀ ਕਹਿਣ ਲੱਗੇ, ਗਰੀਬੀ ਗਦਾ ਹਮਾਰੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਜਿਹੜੇ ਇੱਕ ਕਰਮਾਂ ਕਰਕੇ ਨੀਚ ਹੁੰਦਾ ਮਨੁੱਖ, ਇੱਕ ਗਰੀਬੀ ਕਰਕੇ ਗਰੀਬ ਹੁੰਦਾ, ਮਹਾਰਾਜ ਜੀ ਨੇ ਦੋਨਾਂ ਨੂੰ ਉੱਪਰ ਚੁੱਕਿਆ। ਜਿਹੜੇ ਮਾੜੇ ਕੁਕਰਮ ਕਰਦੇ ਸੀ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਂਭਿਆ।
ਤੇ ਉਹ ਜਿਹੜੇ ਵਿਚਾਰੇ ਗਰੀਬ ਸੀ, ਲਤਾੜੇ ਹੋਏ ਸੀ, ਉਹਨਾਂ ਨੂੰ ਚੁੱਕ ਕੇ ਧੰਨ ਬਾਬੇ ਨਾਨਕ ਨੇ ਬਰਾਬਰ ਤੇ ਕੀਤਾ, ਕਿਉਂਕਿ ਗੁਰੂ ਦੇ ਨਾਨਕ ਗੁਰੂ ਨਾਨਕ ਦੇ ਘਰ ਦਾ ਅਸੂਲ ਹੈ, ਸਿਧਾਂਤ ਹੈ। ਜਿਨ੍ਹਾਂ ਨੂੰ ਲਤਾੜਿਆ ਜਾ ਰਿਹਾ ਸੀ ਉਹਨਾਂ ਨੂੰ ਬਾਬੇ ਨਾਨਕ ਨੇ ਚੁੱਕ ਕੇ ਆਪਣੀ ਛਾਤੀ ਨਾਲ ਘੁੱਟ ਕੇ ਲਾਇਆ। ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਅਸੀਂ ਦਿਨੇ ਇੱਥੇ ਨੇੜੇ ਨੇੜੇ ਜਾ ਕੇ ਸੰਗਤ ਦਾ ਭਲਾ ਕਰਾਂਗੇ, ਤੇਰੇ ਘਰ ਫਿਰ ਹੁਣ ਇੱਕੀ ਦਿਨ ਰਵਾਂਗੇ। ਇੱਕੀ ਦਿਨ, ਇੱਕੀ ਦਿਨ ਦਾ ਸਮਾਂ ਬਾਬੇ ਨਾਨਕ ਨੇ ਭਾਈ ਮਰਦਾਨੇ ਨੂੰ ਦੇ ਦਿੱਤਾ। ਰੋਜ਼ ਤਿਆਰ ਕਰਦੇ ਨੇ ਭੋਜਨ ਤੇ ਬਾਬੇ ਨਾਨਕ ਨੂੰ ਛਕਾ ਦਿੰਦੇ ਨੇ। ਗੁਰੂ ਨਾਨਕ ਦੀਆਂ ਖੁਸ਼ੀਆਂ ਲੈਂਦੇ ਹਨ, ਬੜੇ ਖੁਸ਼ ਹੁੰਦੇ ਨੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਭਾਈ ਲਾਲੋ ਜੀ, ਤੇ ਗੁਰੂ ਨਾਨਕ ਦੀਆਂ ਖੁਸ਼ੀਆਂ ਲੈ ਕੇ ਆਨੰਦ ਮਾਣਦੇ ਹਨ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਜਗ ਸੰਸਾਰ ਨੂੰ ਤਾਰਨ ਵਾਸਤੇ ਸੀ, ਇਸ ਕਰਕੇ ਅੱਜ ਵੀ ਤਾਰਦੇ ਨੇ। ਭਾਗਾਂ ਵਾਲੇ ਨੇ ਜਿਹੜੇ ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਨਮਸਕਾਰਾਂ ਕਰਦੇ ਨੇ। ਰਾਮ ਕਲੀ ਮਹੱਲਾ ਤੀਜਾ। ਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਤਾਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਵਰਨਾਲੇ।
ਹਰ ਨਾਲ ਰੋ ਤੁਮ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸੁਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੁਖ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ,
ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਧ ਸੁਖ ਮਨ ਆਈ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਨਾਮ ਮੇਰਾ ਆਧਾਰੋ ਵਾਜੇ, ਪੰਚ ਸ਼ਬਦ ਤਿਤ ਕਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਜ ਦੂਤ ਤੁਧ ਬਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਆਨੰਦ ਸੁਨੋ ਬਟ ਭਾਗੀਓ ਸਗਲ ਮਨੋਰਥ ਪੂਰੇ।
ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਆਨੰਦ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹੀਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।